ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਕਿਸਾਨ ਲੀਡਰਾਂ ਦੀ ਪਾਟੋਧਾੜ ਤੋਂ ਪੰਜਾਬ ਔਖਾ। ਸਾਡੇ ਨਾਲ ਇਸ ਬਾਰੇ ਗੱਲਬਾਤ ਕਰਨ ਲਈ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਮੇਰੇ ਸਾਥੀ ਪੱਤਰਕਾਰ ਸ਼੍ਰੀ ਚਰਨਜੀਤ ਜੀ। ਚਰਨਜੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ।
ਚਰਨਜੀਤ ਜੀ, ਐਮਐਸਪੀ ਦੀ ਕਾਨੂੰਨੀ ਗਰੰਟੀ ਤੇ ਹੋਰਨਾਂ ਕਿਸਾਨੀ ਮੰਗਾਂ ਦੇ ਹੱਲ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਸੰਘਰਸ਼ ਸ਼ੁਰੂ ਕੀਤਾ ਗਿਆ ਸੀਗਾ ਤੇ ਇਸ ਦੇ ਨਾਲ ਹੀ ਕਿਸਾਨ ਜਥੇਬੰਦੀਆਂ ਨੇ ਸਾਰੇ ਕਿਸਾਨਾਂ ਨੂੰ ਕੇਂਦਰ ਖਿਲਾਫ ਜਿਹੜੀ ਲੜਾਈ ਹੈ ਉਸ 'ਚ ਇਕਜੁੱਟ ਕਰਨ ਲਈ ਇੱਕ ਮੁਹਿੰਮ ਵਿੱਢੀ ਗਈ ਸੀਗੀ। ਤਾਂ ਅਸੀਂ ਪਹਿਲਾਂ ਇਹੀ ਜਾਣਨਾ ਚਾਹਾਂਗੇ ਵੀ ਕਿ ਜਿਹੜੀ ਇਹ ਮੁਹਿੰਮ ਵਿੱਢੀ ਗਈ ਸੀ, ਕਿ ਤੁਹਾਨੂੰ ਲੱਗਦਾ ਹੈ ਵੀ ਕਿ ਜਿਹੜੀ ਕਿਸਾਨ ਜਥੇਬੰਦੀਆਂ ਉਹ ਇੱਕ ਮੰਚ ਤੇ ਇਕੱਠੀਆਂ ਹੋ ਸਕਣਗੀਆਂ ਜਾਂ ਉਹ ਮੁਹਿੰਮ ਹੈ ਜਿਹੜੀ ਉਹ ਸਿਰੇ ਚੜ੍ਹ ਸਕੇਗੀ?
ਦੇਖੋ, ਅਸਲ 'ਚ ਇਹ ਸੀ ਕਿ ਜਦੋਂ ਕਿਸਾਨ ਜਥੇਬੰਦੀਆਂ ਹੋਂਦ ਦੇ ਵਿੱਚ ਆਈਆਂ ਸੀ, ਉਦੋਂ ਇਹਨਾਂ ਦੀ ਗਿਣਤੀ ਟਾਵੀਂ ਟੱਲੀ ਸੀ, ਤਕਰੀਬਨ ਆਪਾਂ ਅੱਸੀ ਦੇ ਦਹਾਕੇ ਤੋਂ ਦੇਖੀਏ ਤਾਂ। ਹੁਣ ਜਿਉਂ-ਜਿਉਂ ਇਹਨਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ, ਤਿਉਂ-ਤਿਉਂ ਹੀ ਇਹਨਾਂ ਦੇ ਵਿੱਚ ਆਪਸੀ ਜਿਹੜੇ ਵਿਚਾਰਕ ਮਤਭੇਦ, ਵਖਰੇਵੇਂ ਹੈ ਜਿਹੜੇ, ਉਹ ਮੋਟੇ ਤੌਰ ਤੇ ਪੰਜਾਬ ਦੇ ਲੋਕਾਂ ਨੂੰ ਨਜ਼ਰ ਪੈ ਰਹੇ ਨੇ ਕਿਉਂਕਿ ਪਹਿਲਾਂ ਵੀ ਕਿਸਾਨ ਧਿਰਾਂ ਸੀ, ਜਦੋਂ ਦਿੱਲੀ ਵਾਲਾ ਮੋਰਚਾ ਸ਼ੁਰੂ ਨਹੀਂ ਸੀ ਹੋਇਆ, ਉਦੋਂ ਵੀ ਕਿਸਾਨ ਧਿਰਾਂ ਦੇ ਆਪੋ ਆਪਣੇ ਪ੍ਰੋਗਰਾਮ ਹੁੰਦੇ ਸੀ, ਆਪੋ ਆਪਣੇ ਪੈਂਤੜੇ ਹੁੰਦੇ ਸੀ, ਆਪੋ ਆਪਣੀ ਵਿਚਾਰਧਾਰਾ ਹੁੰਦੀ ਸੀ।
ਜੀ।
ਹੁਣ ਮੋਸਟਲੀ ਜਿੰਨੇ ਵੀ ਕਿਸਾਨ ਨੇਤਾ ਨੇ, ਉਹ ਪਹਿਲਾਂ ਕਿਸੇ ਨਾ ਕਿਸੇ ਉਹਨਾਂ ਦਾ ਜਿਹੜਾ ਪਿਛੋਕੜ ਹੈ, ਉਹ ਕਿਸੇ ਨਾ ਕਿਸੇ ਆਈਡੀਓਲੋਜੀ ਦੇ ਨਾਲ ਬੱਝੇ ਹੁੰਦੇ ਸੀ। ਤਾਂ ਉਹ ਆਈਡੀਓਲੋਜੀ ਚਾਹੇ ਉਹ ਉਹਨਾਂ ਧਿਰਾਂ ਚੋਂ ਵਾਪਸ ਆ ਗਏ, ਕਿਸਾਨੀ ਫਰੰਟ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ, ਪਰ ਜਿਹੜੀ ਉਹ ਵਿਚਾਰਧਾਰਾ ਹੈ ਉਹ ਹਜੇ ਵੀ ਉਹਨਾਂ ਦੇ ਵਿੱਚ ਉਸ ਤਰ੍ਹਾਂ ਹੀ ਇੱਕ ਤਰ੍ਹਾਂ ਦੀ ਦੇਖਣ ਨੂੰ ਮਿਲ ਰਹੀ ਹੈ, ਜਿਹਦਾ ਪਰਛਾਵਾਂ ਇਸ ਲੀਡਰਸ਼ਿਪ ਤੇ ਮੌਜੂਦਾ ਤੇ ਪੈਂਦਾ, ਕਿਸਾਨਾਂ ਦੇ ਜਿਹੜੇ ਘੋਲ ਲੜੇ ਜਾਂਦੇ ਉਹਨਾਂ ਤੇ ਪੈਂਦਾ ਹੈਗਾ ਸੋ ਦਿੱਲੀ ਦੇ ਵਿੱਚ ਜਦੋਂ ਐਸਕੇਐਮ ਦੀ ਅਗਵਾਈ ਦੇ ਵਿੱਚ ਲੜਿਆ ਗਿਆ ਸੀ ਮੋਰਚਾ, ਤਾਂ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਤੇ ਖਾਸ ਕਰਕੇ ਹਿੰਦੁਸਤਾਨ ਦੇ ਬਾਕੀ ਸੂਬੇ ਦੀਆਂ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋਈਆਂ ਸੀ ਉਦੋਂ ਸਿਰਫ ਜਿਹਨੂੰ ਪੰਨੂ ਪੰਧੇਰ ਦੀ ਕਹਿੰਦੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸੀ, ਇਹਨਾਂ ਦਾ ਇੱਕ ਵੱਖਰਾ ਉੱਥੇ ਦਿੱਲੀ ਦੇ ਵਿੱਚ ਇੱਕ ਵੱਖਰਾ ਜਿਹੜਾ ਪੰਡਾਲ ਹੈ ਉਹ ਲੱਗਿਆ ਹੋਇਆ ਸੀ।
ਜੀ। ਜੀ।
ਚਾਹੇ ਉਗਰਾਹਾਂ ਧੜੇ ਦਾ ਵੀ ਆਪਣਾ ਵੱਖਰਾ ਲੱਗਿਆ ਹੋਇਆ ਸੀ, ਪਰ ਉਹ ਐਸਕੇਐਮ ਦਾ ਇੱਕ ਤਰ੍ਹਾਂ ਦਾ ਹਿੱਸਾ ਸੀ, ਉਹਦੇ ਹਿੱਸੇ ਦੇ ਤੌਰ ਤੇ ਚੱਲ ਰਹੇ ਸੀ, ਉਹਦੇ ਪ੍ਰੋਗਰਾਮਾਂ ਨੂੰ ਮੰਨ ਰਹੇ ਸੀ, ਉਹਦੇ ਡਿਸਿਪਲਨ ਨੂੰ ਮੰਨ ਰਹੇ ਸੀ, ਮਤਲਬ ਉਹਦੇ ਨਾਲ ਜੋਟੀ ਪਾ ਕੇ ਅੱਗੇ ਵਧ ਰਹੇ ਸੀ। ਪਰ ਹੁਣ ਜਦੋਂ ਇਹ ਐਸਕੇਐਮ ਨੇ ਆਪਣਾ ਮੋਰਚਾ ਜਿੱਤ ਕੇ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਲੜਾਈ ਲੜ ਕੇ ਜਦੋਂ ਵਾਪਸ ਪੰਜਾਬ ਚ ਆਏ, ਤਾਂ ਇਹ ਸਾਰੀਆਂ ਤਿੰਨ ਫਰੰਟਾਂ ਦੇ ਵਿੱਚ ਇਹ ਵੰਡਿਆ ਗਿਆ ਸੀ।
ਜੀ
ਇੱਕ ਸੀ ਰਾਜੇਵਾਲ ਦਾ ਧੜਾ, ਜਿਹੜਾ ਪੰਜ ਕਿਸਾਨ ਧਿਰਾਂ ਵੱਖਰੀਆਂ ਹੋ ਗਈਆਂ ਸੀ।
ਜੀ।
ਇੱਕ ਡੱਲੇਵਾਲ ਦਾ ਗਰੁੱਪ ਸੀ ਜਿਹੜਾ ਵੱਖਰਾ ਹੋ ਗਿਆ ਸੀ, ਤੇ ਤੀਸਰਾ ਜਿਹੜਾ ਪੰਧੇਰ, ਪੰਨੂ ਪੰਧੇਰ ਕਹਿੰਦੇ ਸੀ ਆਪਾਂ ਪਹਿਲਾਂ, ਉਹ ਵੱਖਰਾ ਹੋ ਗਿਆ ਸੀ।
ਜੀ।
ਮਤਲਬ ਟੋਟਲ ਐਸਕੇਐਮ ਤਿੰਨ ਹਿੱਸਿਆਂ ਦੇ ਵਿੱਚ ਇੱਕ ਤਰੀਕੇ ਨਾਲ ਤਿੰਨ ਹਿੱਸੇ ਇਹ ਹੋ ਗਏ ਸੀ ਤੇ ਚੌਥਾ ਹਿੱਸਾ ਸੀਗਾ ਜਿਹੜਾ ਉਹ ਮੇਨ ਐਸਕੇਐਮ ਸੀ, ਜਿਹੜੀ ਜਿਹਨੇ ਦਿੱਲੀ ਵਾਲਾ ਮੋਰਚਾ ਲੜਿਆ ਸੀਗਾ।
ਜੀ।
ਸੋ ਇਹ ਭੰਨ ਤੋੜ ਹੋਈ। ਰਾਜੇਵਾਲ ਹੋਰਾਂ ਨੇ ਜਿਹੜਾ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ ਠੀਕ ਹੈ, ਉਸ ਤੋਂ ਬਾਅਦ ਦਰਾੜ ਹੈ ਜਿਹੜੀ ਹੋਰ ਤਿੱਖੀ ਹੋ ਗਈ ਸੀ।
ਜੀ,
ਐਸਕੇਐਮ ਦੇ ਵਿੱਚ ਉਹ ਇੱਕ ਮੇਨ ਨੇਤਾ ਦੇ ਤੌਰ ਤੇ ਸੀ।
ਜੀ।
ਉਹਨਾਂ ਤੇ ਇਹ ਵੀ ਇਲਜ਼ਾਮ ਲੱਗਿਆ ਕਿ ਉਹਨਾਂ ਨੇ ਐਸਕੇਐਮ ਨੂੰ ਇਹਨਾਂ ਚੋਣਾਂ ਦੇ ਵਿੱਚ ਵਰਤਿਆ ਹੈਗਾ।
ਜੀ।
ਪਰ ਉਸ ਤੋਂ ਫੌਰੀ ਬਾਅਦ ਚੋਣਾਂ ਲੰਘਦੀਆਂ ਨੇ, ਨਵੀਂ ਸਰਕਾਰ ਬਣਦੀ ਹੈਗੀ ਹੈ, ਤਾਂ ਵੱਖ-ਵੱਖ ਟਾਈਮ ਤੇ ਹੁਣ ਤੱਕ ਤਿੰਨ ਕਮੇਟੀਆਂ ਦਾ ਜਿਹੜਾ ਗਠਨ ਹੈ ਉਹ ਹੋਇਆ।
ਜੀ।
ਇੱਕ ਕਮੇਟੀ ਦਾ ਹੁਣ ਪਿੱਛੇ ਜਿਹੜੀ ਐਸਕੇਐਮ ਦੀ ਮੀਟਿੰਗ ਹੋਈ ਸੀ, ਇੱਕ ਤਾਲਮੇਲ ਕਮੇਟੀ ਬਣਾਈ ਹੈ ਛੇ ਮੈਂਬਰਾਂ ਦੀ, ਜਿਹਦੇ ਨਾਲ ਇਹ ਮਹਿਸੂਸ ਕੀਤਾ ਗਿਆ ਕਿ ਸਾਰੀਆਂ ਧਿਰਾਂ ਜਿਹੜੀਆਂ ਐਸਕੇਐਮ ਦੇ ਵਿੱਚ ਪਹਿਲਾਂ ਸੀ ਜਾਂ ਬਾਹਰ ਨੇ, ਉਹਨਾਂ ਨੂੰ ਇੱਕ ਮੰਚ ਤੇ ਇਕੱਠਾ ਕੀਤਾ ਜਾਵੇ।
ਜੀ,
ਉਹਦੇ ਤਹਿਤ ਇਹਨਾਂ ਨੇ ਜਿਹੜੀ ਸਭ ਤੋਂ ਪਹਿਲਾਂ ਜਿਹੜੀ ਡੱਲੇਵਾਲ ਦਾ ਗਰੁੱਪ ਹੈ, ਉਹਦੇ ਕੁਝ ਆਗੂਆਂ ਨਾਲ ਦਰਸ਼ਨਪਾਲ ਨੇ ਵੀ ਮੀਟਿੰਗਾਂ ਕੀਤੀਆਂ ਨੇ, ਪਰਸੋਂ ਵੀ ਕੀਤੀ ਹੈ, ਕੱਲ ਵੀ ਜੋਗਿੰਦਰ ਸਿੰਘ ਉਗਰਾਹਾਂ ਹੋਰਾਂ ਨੇ ਉਹਨਾਂ ਦੇ ਆਗੂਆਂ ਨਾਲ ਮੀਟਿੰਗਾਂ ਕੀਤੀਆਂ।
ਜੀ।
ਔਰ ਡੱਲੇਵਾਲ ਧੜੇ ਨੇ ਕਿਹਾ ਕਿ ਉਹ ਸਾਰੇ ਵਿਚਾਰ ਵਟਾਂਦਰਾ ਕਰਕੇ ਆਪਣੇ ਜਥੇਬੰਦੀ ਦੇ ਅੰਦਰ ਅੱਜ ਉਹਨਾਂ ਨੇ ਰਿਸਪਾਂਸ ਹੈ ਜਿਹੜਾ ਦੇਣਾ ਸੀ।
ਜੀ।
ਪਰ ਇਸ ਤੋਂ ਪਹਿਲਾਂ ਹੀ ਆਪਾਂ ਦੇਖਿਆ ਕਿ ਸਰਵਣ ਸਿੰਘ ਪੰਧੇਰ ਹੋਰਾਂ ਨੇ ਕੱਲ ਪ੍ਰੈਸ ਕਾਨਫਰੰਸ ਕਰਕੇ ਕਿਹਾ ਹੈਗਾ ਕਿ ਉਹ ਤਾਂ ਪਹਿਲਾਂ ਹੀ ਏਕਤਾ ਦੇ ਲਈ ਉਹਨਾਂ ਨੇ ਵੱਖ-ਵੱਖ ਲੀਡਰਾਂ ਨਾਲ ਸੰਪਰਕ ਕੀਤਾ ਸੀ, ਪਰ ਐਸਕੇਐਮ ਨੇ ਕਿਹਾ ਕਿ ਉਹਨਾਂ ਦੀ ਕੋਈ ਇਦਾਂ ਦੀ ਅਧਿਕਾਰਤ ਕਮੇਟੀ ਨਾਲ ਕਿਸੇ ਨੇ ਕੋਈ ਮੀਟਿੰਗ ਹੈ ਜਿਹੜੀ ਨਹੀਂ ਕੀਤੀ, ਕਿਸੇ ਇੰਡੀਵਿਜੂਅਲ ਕਪੈਸਿਟੀ ਦੇ ਵਿੱਚ ਕਿਸੇ ਨਾਲ ਰਾਬਤਾ ਕਰ ਲਿਆ ਹੋਵੇ ਉਹ ਵੱਖਰੀ ਗੱਲ ਹੈ।
ਜੀ। ਜੀ।
ਸੋ ਇਹ ਅਲੱਗ-ਅਲੱਗ ਫਰੰਟਾਂ ਤੇ ਹੁਣ ਲੜ ਰਹੇ ਨੇ। ਸ਼ੰਭੂ ਤੇ ਖਨੌਰੀ ਦਾ ਮੋਰਚਾ ਹੈ, ਉਹ ਵੀ ਤਾਂ ਆਪਾਂ ਨੂੰ ਪਤਾ ਹੈ ਕਿ ਇੱਕ ਨਾਨ ਪੋਲੀਟੀਕਲ ਬਣ ਗਿਆ ਐਸਕੇਐਮ, ਜਿਹਦੇ ਵਿੱਚ ਪੰਧੇਰ ਹੈ, ਸਰਵਣ ਸਿੰਘ ਪੰਧੇਰ ਹੈ ਤੇ ਤੁਹਾਡਾ ਜਗਜੀਤ ਸਿੰਘ ਡੱਲੇਵਾਲ ਹੈ।
ਜਗਜੀਤ ਸਿੰਘ ਡੱਲੇਵਾਲ ਹੈ।
ਇਹਨਾਂ ਨੇ ਲੜਿਆ ਮੋਰਚਾ। ਜਿਹੜਾ ਮੋਰਚੇ ਦਾ ਜੋ ਸ਼ੁਰੂਆਤ ਹੋਈ ਸੀ, ਜਿਹੜਾ ਜਲਾਅ ਉਸ ਟਾਈਮ ਸੀ, ਉਹ ਅੱਜ ਜਲਾਅ ਹੈ ਜਿਹੜਾ ਉਸ ਕਿਸਮ ਦਾ ਦੇਖਣ ਨੂੰ ਨਹੀਂ ਮਿਲ ਰਿਹਾ, ਕਿਉਂਕਿ ਇੱਕ ਤਾਂ ਬੱਲੋ ਪਿੰਡ ਦੇ ਲੜਕੇ ਦੀ ਸ਼ੁਭਕਰਨ ਦੀ ਜਿਹੜੀ ਮੌਤ ਹੈ ਉਹ ਹੋ ਗਈ ਖਨੌਰੀ ਬਾਰਡਰ ਤੇ।
ਜੀ, ਜੀ, ਬਿਲਕੁਲ।
ਉਸ ਤੋਂ ਬਾਅਦ ਜਿਹੜਾ ਮੋਰਚਾ ਉਹ ਠੰਡਾ ਪਿਆ।
ਜੀ।
ਇਹ ਇਹ ਗੱਲ ਇੱਕ ਸੱਚ ਹੈਗਾ, ਬਹੁਤ ਸਾਰੇ ਲੋਕ ਉਤੋਂ ਵਾਪਸ ਵੀ ਆ ਗਏ ਨੇ ਕਿ ਜਿਹੜਾ ਅਸੀਂ ਫੌਰੀ ਪ੍ਰੋਗਰਾਮ ਲਿਖ ਰਹੇ ਸੀ ਕਿ ਦਿੱਲੀ ਚੱਲਣਾ ਹੈਗਾ ਜਾਂ ਜਾਣ ਦੀ ਕੋਸ਼ਿਸ਼ ਕਰਦੇ ਸੀ, ਉਸ ਲੜਕੇ ਦੀ ਮੌਤ ਤੋਂ ਬਾਅਦ ਜਿਹੜੇ ਪ੍ਰੋਗਰਾਮ ਹੈ ਨਾਨ ਪੋਲੀਟੀਕਲ ਜਿਹੜੀ ਐਸਕੇਐਮ ਸੀ ਉਹਨੇ ਪੈਂਡਿੰਗ ਕਰ ਦਿੱਤੇ ਸੀ ਔਰ ਇਨ ਬਿਟਵੀਨ ਉਹਨੇ ਆਪਣਾ ਪ੍ਰੋਟੈਸਟ ਹੈ ਜਿਹੜਾ ਜਾਰੀ ਰੱਖਿਆ।
ਜੀ।
ਸ਼ੁਭਕਰਨ ਦੀ ਜਿਹੜੀ ਸੱਤ ਅੱਠ ਦਿਨ ਹੋ ਗਏ ਡੈਥ ਹੋਈ ਨੂੰ, ਉਹਦਾ ਹਜੇ ਪੋਸਟਮਾਰਟਮ ਨਹੀਂ ਆ, ਉਹ ਇੱਕ ਵੱਖਰਾ ਮਸਲਾ ਹੈ। ਉਸ ਨੂੰ ਲੈ ਕੇ ਰਾਮਪੁਰਾ ਫੂਲ ਦੇ ਵਿੱਚ ਡੱਲੇਵਾਲ ਗਰੁੱਪ ਨੇ ਇੱਕ ਧਰਨਾ ਜਿਹੜਾ ਸੜਕ ਹੈ ਉਹ ਜਾਮ ਕੀਤੀ ਹੋਈ ਸੀ।
ਤੇ ਇਨ ਬਿਟਵੀਨ ਹੁਣ ਅੱਜ ਵੀ ਇਹਨਾਂ ਨੇ ਕਿਹਾ ਸੀ ਕਿ ਅਸੀਂ ਆਤਮ ਮੰਥਨ ਕਰਨਾ ਹੈਗਾ ਤੇ ਕੱਲ ਨੂੰ ਐਸਕੇਐਮ ਨਾਨ ਪੋਲੀਟੀਕਲ ਨੇ ਆਪਣਾ ਪ੍ਰੋਗਰਾਮ ਅਗਲਾ ਪੈਂਤੜਾ ਦੱਸਣਾ ਹੈਗਾ।
ਜੀ ਜੀ
ਜਾਂ ਤਾਂ ਉਹ ਕਹਿਣਗੇ ਕਿ ਜੀ ਅਸੀਂ ਜਾ ਰਹੇ ਹਾਂ ਦਿੱਲੀ ਨੂੰ, ਅਸੀਂ ਪੈਦਲ ਜਾਵਾਂਗੇ, ਉਹਦਾ ਰੁੱਖ ਕੋਈ ਹੋਰ ਹੋ ਸਕਦਾ, ਪੈਂਤੜਾ ਜਾਂ ਮੁਹਾਵਰਾ ਉਹਦਾ ਕੋਈ ਹੋਰ ਹੋ ਸਕਦਾ ਹੈਗਾ, ਜਾਂ ਫਿਰ ਉਹ ਕਿਸੇ ਆਨੇ ਬਹਾਨੇ ਕੋਈ ਇਸ ਨੂੰ ਪੈਂਡਿੰਗ ਵੀ ਕਰ ਸਕਦੇ ਆ, ਡਿਲੇ ਵੀ ਕਰ ਸਕਦੇ ਆ, ਕਿਉਂਕਿ ਅੱਗੇ ਚੋਣ ਜਾਬਤਾ ਵੀ ਮਾਰਚ ਦੇ ਵਿੱਚ ਲੱਗ ਜਾਣਾ ਹੈਗਾ।
ਬਿਲਕੁਲ, ਜੀ
ਤੇ ਇਨ ਬਿਟਵੀਨ ਇਹ ਗੱਲਬਾਤ ਹੈ ਜਿਹੜੀ ਏਕਤਾ ਦੀ ਚੱਲੀ ਸੀਗੀ, ਕਿਉਂਕਿ ਇੱਕ ਤਾਂ ਸਾਰੀਆਂ ਕਿਸਾਨ ਧਿਰਾਂ ਮਹਿਸੂਸ ਆਤਿਸ਼ ਕਰਦੀਆਂ ਨੇ ਕਿ ਜੇ ਅਸੀਂ ਇੱਕ ਫਰੰਟ ਤੇ ਲੜਾਂਗੇ, ਇਕੱਠੇ ਹੋ ਕੇ ਲੜਾਂਗੇ, ਤਾਂ ਹੀ ਕੋਈ ਜਿਹੜੇ ਨਤੀਜੇ ਹੈ ਉਹ ਹਾਸਲ ਕੀਤੇ ਜਾ ਸਕਦੇ ਆ, ਕੋਈ ਪ੍ਰਾਪਤੀ ਕੀਤੀ ਜਾ ਸਕਦੀ ਹੈ।
ਜੀ ਜੀ ਜੀ
ਕਿਉਂਕਿ ਦਿੱਲੀ ਮੋਰਚੇ ਦਾ ਇੱਕੋ ਇੱਕ ਮੰਤਰ ਸੀ ਕਿ ਸਾਰੇ ਲੋਕ ਇਕੱਠੇ ਹੋਏ ਸੀ।
ਬਿਲਕੁਲ।
ਹਾਲਾਂਕਿ ਆਪਾਂ ਨੂੰ ਪਤਾ ਹੈ ਕਿ ਇਹ ਆਪਣੇ ਚਾਅ ਨੂੰ ਯੂਨਾਈਟ ਨਹੀਂ ਹੋਏ ਸੀ, ਲੋਕਾਂ ਦਾ ਪ੍ਰੈਸ਼ਰ ਇੰਨਾ ਬਿਲਡ ਹੋ ਗਿਆ ਸੀ ਕਿ ਇਹਨਾਂ ਨੂੰ ਇਕੱਠੇ ਹੋਣ ਲਈ ਮਜਬੂਰ ਹੋਣਾ ਪਿਆ ਸੀ।
ਜੀ।
ਇਹਨਾਂ ਨੂੰ ਲੱਗਦਾ ਸੀ ਕਿ ਇਕੱਠੇ ਹੋਏ ਬਿਨਾਂ ਕੋਈ ਚਾਰਾ ਨਹੀਂ। ਤੇ ਉਸ ਯੂਨਿਟੀ ਦਾ ਰਿਜ਼ਲਟ ਸਾਡੇ ਸਾਹਮਣੇ ਹੈ ਕਿ ਅਸੀਂ ਦੇਸ਼ ਦੇ ਉਸ ਨੇਤਾ ਨੂੰ ਕਿ ਜਿਸ ਬਾਰੇ ਇਹ ਪ੍ਰਭਾਵ ਬਣਿਆ ਸੀ ਕਿ ਉਸਨੇ ਕਦੇ ਆਪਣੇ ਫੈਸਲੇ ਤੋਂ ਵਿਡਰਾਅ ਨਹੀਂ ਕੀਤਾ ਫੈਸਲੇ ਨੂੰ, ਉਸ ਨੂੰ ਅਸੀਂ ਵਿਡਰਾਅ ਕਰਾਇਆ ਇਹਨਾਂ ਕਿਸਾਨਾਂ ਨੇ, ਲੀਡਰਸ਼ਿਪ ਨੇ।
ਜੀ ਜੀ ਬਿਲਕੁਲ।
ਉਹਦਾ ਡਿਸਪਲਿਨ, ਉਹਨਾਂ ਦਾ ਪੈਂਤੜਾ ਤੇ ਉਹਨਾਂ ਦਾ ਜਿਹੜਾ ਯੂਨਿਟੀ ਸੀ, ਇਹਨਾਂ ਚੀਜ਼ਾਂ ਨੇ ਇੱਕ ਪ੍ਰਭਾਵ ਸਿਰਜਿਆ ਸੀ ਤੇ ਟੋਟਲ ਸੁਸਾਇਟੀ ਨੇ ਉਸ ਨੂੰ ਜਿਹੜਾ ਸਪੋਰਟ ਕੀਤਾ ਸੀ।
ਜੀ ਬਿਲਕੁਲ।
ਕਿਉਂਕਿ ਸਭ ਤੋਂ ਵੱਡੀ ਗੱਲ ਹੁੰਦੀ ਹੈ ਇੱਕ ਪਰਸੈਪਸ਼ਨ। ਜਿਵੇਂ ਅੱਜ ਦੇ ਪੋਲੀਟੀਕਲ ਸੀਨ ਤੇ ਗੱਲ ਕਰਨੀ ਹੋਵੇ ਆਪਾਂ ਤਾਂ ਕਾਂਗਰਸ ਬਾਰੇ ਇਹ ਇਹ ਵੱਡਾ ਨੁਕਤਾ ਹੈ ਕਿ ਇਹ ਪਾਟੋ ਧਾੜ ਹੋਏ ਹੋਏ ਨੇ।
ਜੀ।
ਚਲੋ ਤਾਂ ਪੋਲੀਟੀਕਲ ਪਾਰਟੀਆਂ ਤਾਂ ਕੁਰਸੀ ਲਈ ਲੜਦੀਆਂ ਨੇ, ਕਿਸਾਨ ਲੀਡਰਸ਼ਿਪ ਦਾ ਤਾਂ ਜਿਹੜਾ ਮਿਸ਼ਨ ਹੈ ਜਾਂ ਏਜੰਡਾ ਕੋਈ ਹੋਰ ਹੈ, ਸੇਵਾ ਦਾ ਏਜੰਡਾ ਇੱਕ ਤਰ੍ਹਾਂ ਦਾ ਕਿਸਾਨੀ ਦਾ।
ਜੀ
ਹਾਲਾਂਕਿ ਸਾਰੀਆਂ ਧਿਰਾਂ ਤੇ ਨਜ਼ਰ ਮਾਰ ਲਿਓ, ਉਹਨਾਂ ਦਾ ਜਿਹੜਾ ਪ੍ਰੋਗਰਾਮ ਉਹ ਇੱਕੋ ਹੀ ਹੈ ਕਿ ਕਿਸਾਨੀ ਦੀਆਂ ਮੰਗਾਂ ਨੇ, ਉਹਨਾਂ ਦੀ ਕਿਵੇਂ ਪੂਰਤੀ ਕਰਨੀ ਹੈ।
ਬਿਲਕੁਲ। ਜੀ।
ਜਦੋਂ ਤੁਹਾਡਾ ਮਿਸ਼ਨ ਇੱਕ ਹੈ, ਤੁਹਾਡਾ ਏਜੰਡਾ ਇੱਕ ਹੈ, ਤਾਂ ਤੁਸੀਂ ਵੱਖ-ਵੱਖ ਹੋ ਕੇ ਕਿਉਂ ਲੜ ਰਹੇ ਹੋ? ਇਹ ਕਿਹੜਾ ਕੋਈ ਕਿਸੇ ਕਿਸਮ ਦੀ ਕੁਰਸੀ ਦੀ ਲੜਾਈ ਹੈਗੀ ਹੈ?
ਜੀ ਬਿਲਕੁਲ।
ਪਰ ਲੋਕਾਂ ਦੇ ਵਿੱਚ ਹੁਣ ਪਰਸੈਪਸ਼ਨ ਪੰਜਾਬ ਦੇ ਵਿੱਚ ਇਹ ਬਣ ਗਈ ਹੈ ਕਿ ਇਹ ਤਾਂ ਜੀ ਪਾਟੋ ਧਾੜ ਹੋਏ ਫਿਰਦੇ ਨੇ ਸਾਰੇ।
ਤੁਹਾਨੂੰ ਐ ਨਹੀਂ ਲੱਗਦਾ ਵੀ ਕਿ ਜਦੋਂ ਪਿਛਲੇ ਅੰਦੋਲਨ ਸੀਗਾ ਉਦੋਂ ਨਾਲੋਂ ਹੁਣ ਜੇ ਜਥੇਬੰਦੀਆਂ ਦੀ ਗਿਣਤੀ ਦੇਖਦੇ ਤਾਂ ਇੱਕ ਤਰ੍ਹਾਂ ਦੁੱਗਣੇ ਤੇ ਹੀ ਪਹੁੰਚ ਚੁੱਕੀ ਹੈ, ਵੀ ਕਿ ਹਰ ਚੌਥੇ ਦਿਨ ਕੋਈ ਨਾ ਕੋਈ ਨਵੀਂ ਜਥੇਬੰਦੀ ਹੋਂਦ ਦੇ ਵਿੱਚ ਆਉਂਦੀ ਦਿਖ ਰਹੀ ਹੈ?
ਬਿਲਕੁਲ, ਇਹਨਾਂ ਦੀ ਗਿਣਤੀ ਜਿਹੜੀ ਐਸਕੇਐਮ ਦੀ ਬੱਤੀ ਤੋਂ ਲੈ ਕੇ ਸੈਂਤੀ ਅਠੱਤੀ ਹੋ ਗਈ ਹੈ।
ਜੀ।
ਗਿਣਤੀ ਦੇ ਪੱਖੋਂ ਤਾਂ ਕੋਈ ਕਮੀ ਨਹੀਂ ਰਹੀ ਹੁਣ, ਹੁਣ ਕੁਆਂਟੀਟੀ ਬਹੁਤ ਹੋ ਗਈ ਹੈ, ਕੁਆਲਿਟੀ ਦਾ ਸਾਨੂੰ ਪਤਾ ਨਹੀਂ ਹੈਗਾ।
ਜੀ।
ਪਰ ਪੰਜਾਬ ਦੇ ਲੋਕਾਂ ਨੂੰ ਘੱਟੋ ਘੱਟ ਪਹਿਲਾ ਜਿਹੜਾ ਇੰਪ੍ਰੈਸ਼ਨ ਹੈ ਤੁਹਾਡਾ ਇਹ ਜਾਣਾ ਚਾਹੀਦਾ ਹੈ ਕਿ ਇਹ ਲੋਕ ਇਕਜੁੱਟ ਨੇ।
ਜੀ।
ਜੇ ਤੁਹਾਡਾ ਪਰਸੈਪਸ਼ਨ ਇਹ ਬਣੇਗਾ ਕਿ ਇਹ ਸਾਰੇ ਯੂਨਾਈਟ ਨੇ, ਤਾਂ ਉਸੇ ਤਰੀਕੇ ਨਾਲ ਤੁਹਾਨੂੰ ਪੰਜਾਬ ਦੇ ਲੋਕ ਰਿਸਪੌਂਡ ਕਰਨਗੇ।
ਜੀ।
ਜਦੋਂ ਉਹਨਾਂ ਨੂੰ ਲੱਗਦਾ ਕਿ ਇਹ ਤਾਂ ਕਈ ਕਈ ਥਾਵਾਂ ਤੇ ਵੰਡੇ ਹੋਏ ਨੇ, ਤਾਂ ਜਿਹੜਾ ਉਹਨਾਂ ਦਾ ਰਿਸਪੌਂਸ ਹੈ ਪੰਜਾਬ ਦਾ ਉਹ ਘਟ ਜਾਏਗਾ।
ਹੁਣ ਅੱਜ ਦੀ ਘੜੀ ਜੇ ਆਪਾਂ ਮੌਜੂਦਾ ਪ੍ਰਸਥਿਤੀਆਂ ਦੇ ਵਿੱਚ ਗੱਲ ਕਰੀਏ ਤਾਂ ਇਹੀ ਬਣੀ ਹੋਈ ਹੈ ਕਿ ਘਟ, ਹਾਲਾਂਕਿ ਸਰਕਾਰਾਂ ਨੂੰ ਚਾਹੇ ਸਟੇਟ ਦੀ ਹੋਵੇ ਚਾਹੇ ਉਹ ਸੈਂਟਰ ਦੀ ਹੋਵੇ, ਉਹਨਾਂ ਨੂੰ ਇਹ ਚੀਜ਼ ਬਾਰਾ ਕਰਦੀ ਹੈ।
ਜੀ
ਉਹਨਾਂ ਨੂੰ ਲੱਗਦਾ ਕਿ ਜਿੰਨੇ ਧੜੇ ਹੋਣਗੇ, ਜਿੰਨੇ ਗਰੁੱਪ ਹੋਣਗੇ, ਉਹਦੇ ਵਿੱਚ ਹੀ ਸਾਡੀ ਕਾਮਯਾਬੀ ਹੈ। ਹੁਣ ਅਸੀਂ ਜਿੰਨਾ ਨੈਸ਼ਨਲ ਮੀਡੀਆ 'ਚ ਪਿਛਲੇ ਦਿਨਾਂ 'ਚ ਦੇਖਿਆ, ਉਹਨਾਂ ਨੇ ਇੱਕ ਤਰੀਕੇ ਨਾਲ ਇਹ ਪੇਸ਼ਕਾਰੀ ਕੀਤੀ ਕਿ ਜਦੋਂ ਕਿਸਾਨ ਫੇਜ਼ ਵਨ ਦੇ ਵਿੱਚ ਦਿੱਲੀ ਜਿੱਤ ਕੇ ਮੁੜੇ ਸੀ, ਉਦੋਂ ਇੱਕ ਵੱਖਰੀ ਕਿਸਮ ਦਾ ਜਲੌ ਸੀ।
ਜੀ ਬਿਲਕੁਲ।
ਹੁਣ ਉਹਨਾਂ ਨੇ ਇੱਕ ਇਸ ਤਰ੍ਹਾਂ ਕੀਤਾ ਕਿ ਫਿਲਮ the and ਦਿਖਾ ਰਹੇ ਹਾਂ ਅਸੀਂ ਕਿ ਧੂਆਂ ਧਾਰ ਹੋਏ ਵੇ ਨੇ ਸ਼ੰਭੂ ਤੇ ਖਨੌਰੀ, ਕਿਸਾਨ ਭੱਜੇ ਜਾ ਰਹੇ ਨੇ।
ਜੀ ਬਿਲਕੁਲ।
ਸਾਰੀ ਪਿਕਚਰ ਇਸ ਤਰ੍ਹਾਂ ਪੇਸ਼ ਕੀਤੀ ਗਈ ਮੀਡੀਆ ਤੇ ਨੈਸ਼ਨਲ ਲੈਵਲ ਤੇ ਨੈਸ਼ਨਲ ਹੁਕਅਪ ਤੇ ਕਿ ਜਿਹਦੇ ਵਿੱਚ ਜੇਤੂ ਹੈ ਉਹ ਸੈਂਟਰ ਨੂੰ ਇੱਕ ਤਰੀਕੇ ਨਾਲ ਦਿਖਾਇਆ ਗਿਆ, ਕਿਸਾਨਾਂ ਦੀ ਹਾਰ ਦਿਖਾਈ ਗਈ।
ਜੀ ਜੀ
ਉਹਨਾਂ ਦਾ ਮਕਸਦ ਇੱਕੋ ਸੀ ਕਿ ਜਿਹੜੀ ਪਹਿਲੀ ਜਿੱਤ ਹੈ ਉਹਨੂੰ ਕਿਵੇਂ ਮੱਠਾ ਕੀਤਾ ਜਾ ਸਕਦਾ ਹੈ, ਉਹਨੂੰ ਕਿਵੇਂ ਡੈਂਟ ਪਾਇਆ ਜਾ ਸਕਦਾ ਹੈ। ਸੋ ਇਹਦੇ ਵਿੱਚ ਜੇ ਯੂਨਿਟੀ ਨਹੀਂ ਰਹੀ, ਪਾਟੋ ਧਾੜ ਹੋਏ, ਤਾਂ ਇਹਦੇ ਵਿੱਚ ਕਿਸਾਨ ਧਿਰਾਂ ਦਾ ਵੀ ਨੁਕਸਾਨ ਹੋਇਆ। ਸਭ ਤੋਂ ਵੱਡਾ ਨੁਕਸਾਨ ਹੋਇਆ ਕਿਸਾਨੀ ਮੰਗਾਂ ਦਾ, ਕਿਸਾਨਾਂ ਦੇ ਦੁੱਖਾਂ ਦਾ, ਕਿਸਾਨਾਂ ਦੇ ਦਰਦਾਂ ਦਾ।
ਜੀ
ਜੇ ਇਕੱਠੇ ਹੋ ਕੇ ਲੜ ਕੇ, ਇਸ ਕਰਕੇ ਸਭ ਤੋਂ ਪਹਿਲੀ ਇਹੀ ਹੈ ਕਿ ਪਰਸੈਪਸ਼ਨ ਇਸ ਕਿਸਮ ਦੀ ਬਣੀ ਹੈ। ਦੂਸਰਾ ਕਿ ਜਦੋਂ ਤੁਸੀਂ ਬਹੁਤ ਸਾਰੇ ਗਰੁੱਪਾਂ ਦੇ ਵਿੱਚ ਵੰਡੇ ਜਾਂਦੇ ਹੋ ਤਾਂ ਫਿਰ ਤੁਸੀਂ ਪੋਲੀਟੀਕਲ ਪਾਰਟੀਆਂ ਦੀ ਤਰ੍ਹਾਂ ਵਿਚਰਨਾ ਸ਼ੁਰੂ ਕਰ ਦਿੰਦੇ ਹੋ। ਪਿਛਲੇ ਦਿਨਾਂ 'ਚ ਆਪਾਂ ਇਹ ਦੇਖਿਆ ਪਿਛਲੇ ਡੇਢ ਦੋ ਸਾਲ ਦੇ ਵਿੱਚ ਕਿ ਜੇ ਇੱਕ ਗਰੁੱਪ ਆਪਣਾ ਪ੍ਰੋਗਰਾਮ ਦੇ ਨਾਲ ਸੜਕ ਜਾਮ ਕਰਨ ਦਾ, ਦੂਜਾ ਕਹਿੰਦਾ ਕਿ ਅਸੀਂ ਰੇਲਾਂ ਜਾਮ ਕਰ ਲਵਾਂਗੇ, ਤੀਸਰਾ ਕਹਿੰਦਾ ਕਿ ਹੁਣ ਅਸੀਂ ਇਹ ਕਰ, ਹਰ ਕਿਸੇ ਨੂੰ ਅੰਦਰੋਂ ਅੰਦਰ ਹੀ ਇਹ ਲੱਗਦਾ ਹੈ ਕਿ ਮੈਂ ਇਸ ਮਸਲੇ 'ਚ ਪਿੱਛੇ ਨਾ ਰਹਿ ਜਾਂ, ਮੇਰਾ ਕਾਡਰ ਹੈ ਜਿਹੜਾ ਟੁੱਟ ਨਾ ਜਾਵੇ।
ਜੀ ਜੀ ਬਿਲਕੁਲ।
ਆਪੋ ਆਪਣਾ ਕਾਡਰ, ਆਪੋ ਆਪਣੀਆਂ ਇਕਾਈਆਂ ਵਧਾਉਣ ਦੀ ਇੱਕ ਹੋੜ ਹੈ, ਇੱਕ ਜਿਹੜਾ ਮੁਕਾਬਲਾ ਹੈ ਉਹ ਲੱਗ ਗਿਆ।
ਜੀ।
ਜੇ ਤੁਹਾਡਾ ਮੰਨ ਲਓ ਸਾਰੀਆਂ ਪੰਜਾਬ ਦੀਆਂ ਧਿਰਾਂ ਇੱਕ ਪਲੇਟਫਾਰਮ ਤੇ ਹੋਣਗੀਆਂ ਤਾਂ ਉਹਨਾਂ ਦਾ ਇੱਕ ਬੱਝਵਾਂ ਪ੍ਰੋਗਰਾਮ ਹੋਏਗਾ।
ਜੀ।
ਉਹ ਕਹਿਣਗੇ ਕਿ ਸਾਡਾ ਨਿਸ਼ਾਨਾ ਆਹ ਹੈ, ਇਹਦੀ ਪ੍ਰਾਪਤੀ ਅਸੀਂ ਇਸ ਤਰ੍ਹਾਂ ਕਰਨੀ ਹੈ। ਹੁਣ ਜਦੋਂ ਤੁਹਾਡਾ ਨਿਸ਼ਾਨਾ ਤਾਂ ਇੱਕ ਹੈ, ਉਹਦੀ ਪ੍ਰਾਪਤੀ ਲਈ ਕੋਈ ਮਾਝਾ ਰੋਕ ਰਿਹਾ ਹੈ, ਕੋਈ ਦੁਆਬਾ ਰੋਕ ਰਿਹਾ, ਕੋਈ ਕਿਤੇ ਕਿਸ ਤਰ੍ਹਾਂ ਦਾ ਪੈਂਤੜਾ ਲੈ ਰਿਹਾ, ਕੋਈ ਕਿਸ ਤਰ੍ਹਾਂ ਦਾ ਪੈਂਤੜਾ ਲੈ ਰਿਹਾ।
ਜੀ।
ਇਹਦੇ ਨਾਲ ਜਿਹੜੀ ਲੋਕਾਂ ਦੀ ਖੱਜਲ ਖੁਆਰੀ ਹੈ ਉਹ ਜ਼ਿਆਦਾ ਵੱਧ ਜਾਂਦੀ ਹੈ। ਉਹ ਜਿਹੜੇ ਨੌਨ ਕਿਸਾਨ ਹੈ, ਸੁਸਾਇਟੀ ਦੇ ਦੂਜੇ ਹਿੱਸੇ ਹੈ, ਉਹਨਾਂ ਨੂੰ ਇਹ ਲੱਗਦਾ ਕਿ ਕਿਸਾਨ ਹਰ ਥਾਂ ਸੜਕਾਂ ਤੇ ਬੈਠੇ ਨੇ, ਇਹ ਨੀਤੀ ਸੜਕਾਂ ਤੇ ਬੈਠੇ ਨੇ।
ਜੀ।
ਹੁਣ ਐਸਕੇਐਮ ਦੀ ਕਿਉਂ ਸਪੋਰਟ ਹੋਈ ਸੀ ਦਿੱਲੀ ਮੋਰਚਾ ਦੇ ਵਿੱਚ? ਉਹਦੇ ਵਿੱਚ ਸਾਰੀ ਸੁਸਾਇਟੀ ਨੂੰ ਇੱਕ ਮਿਸ਼ਨ ਦਾ ਪਤਾ ਸੀ ਕਿ ਆਹ ਤਿੰਨ ਖੇਤੀ ਕਾਨੂੰਨ ਹੈ ਜਿਹੜੇ ਹਰ ਘਰ ਦਾ ਚੁੱਲ੍ਹੇ ਦੀ ਜਿਹੜੀ ਅੱਗ ਅੱਗ ਹੈ ਉਹਨੂੰ ਬੁਝਾ ਦੇਣਗੇ।
ਜੀ।
ਉਹਨਾਂ ਨੂੰ ਸਮਝ ਪੈਂਦੀ ਸੀ ਇਹ ਗੱਲ ਕਿ ਆਖਰ ਇਹਨਾਂ ਤਾਂਹੀਓ ਬਹੁਤ ਸਾਰੀ ਸਪੋਰਟ ਮਿਲੀ ਸੀ। ਫਿਰ ਉਹਨਾਂ ਨੇ ਕਿਸਾਨੀ ਲੀਡਰਸ਼ਿਪ ਦੀ ਇੱਕ ਯੂਨਿਟੀ ਦੇਖੀ ਸੀ, ਇਸ ਕਰਕੇ ਉਹਨਾਂ ਨੇ ਜਿਹੜਾ ਹੱਥ ਹੈ ਉਹ ਕਿਸਾਨੀ ਦਾ ਫੜਿਆ ਸੀ।
ਜੀ।
ਇਸ ਕਰਕੇ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ, ਜਦੋਂ ਤੁਸੀਂ ਅਲੱਗ-ਅਲੱਗ ਧਰਨੇ ਲਾਉਣੇ ਆ, ਕੋਈ ਕਿਤੇ ਲਾਉਂਦਾ ਕੋਈ ਕਿਤੇ ਹੈ, ਉਹਨਾਂ ਨਾਲ ਲੋਕਾਂ ਦੀ ਖੱਜਲ ਖੁਆਰੀ ਹੈ ਜਿਹੜੀ ਵੱਧਦੀ ਹੈ। ਫਿਰ ਤੁਹਾਡੀ ਫੋਰਸ ਹੈ ਜਿਹੜੀ ਉਹ ਵੀ ਡਿਵਾਈਡ ਹੋ ਜਾਂਦੀ ਹੈ।
ਜੀ।
ਕਿੱਥੇ ਤੁਸੀਂ ਇਕੱਠੇ ਹੋ ਕੇ ਲੜਨਾ, ਕਿੱਥੇ ਤੁਸੀਂ ਅਲੱਗ-ਅਲੱਗ ਗਰੁੱਪਾਂ 'ਚ ਲੜਨਾ। ਇਸ ਕਰਕੇ ਜਿਵੇਂ ਜਿਸ ਤਰ੍ਹਾਂ ਦੀਆਂ ਫੋਰਸਾਂ, ਜਿਸ ਤਰ੍ਹਾਂ ਦੀਆਂ ਸਰਕਾਰਾਂ, ਜਿੰਨੀਆਂ ਤਾਕਤਵਰ ਸਰਕਾਰਾਂ ਸਾਡੇ ਸਾਹਮਣੇ ਨੇ, ਜਿਸ ਤਰ੍ਹਾਂ ਦੇ ਆਪਾਂ ਕਹਿੰਦੇ ਕਿ ਪਹਾੜ ਖੜੇ ਕੀਤੇ ਸੀ, ਇਸ ਕਰਕੇ ਲੋਕਾਂ ਦੀ ਤਾਕਤ ਹੈ ਉਹ ਵੀ ਪਹਾੜ ਵਰਗੀ ਹੋਣੀ ਚਾਹੀਦੀ ਹੈ।
ਜੀ। ਜੀ ਬਿਲਕੁਲ।
ਉਹ ਤਾਂ ਹੀ ਹੋਏਗੀ ਜੇ ਸਾਰੇ ਲੋਕ ਇਕੱਠੇ ਹੋਣਗੇ।
ਜੀ।
ਸੋ ਜਿੱਥੇ ਇਹ ਲੱਗਦਾ ਕਿ ਕੱਲ੍ਹ ਵਾਲੀ ਪ੍ਰੈਸ ਕਾਨਫਰੰਸ ਤੋਂ ਲੱਗਦਾ ਕਿ ਜਿਹੜੀ ਇਹਨਾਂ ਦੀ ਯੂਨਿਟੀ ਹੈ ਕਿਸਾਨਾਂ ਦੀ ਜਾਂ ਲੀਡਰਸ਼ਿਪ ਦੀ, ਉਹ ਨਹੀਂ ਬਣੇਗੀ। ਉੱਥੇ ਨਾਲ ਦੀ ਨਾਲ ਇਹ ਹੈਗਾ ਕਿ ਐਸ ਕੇ ਐਮ ਹੈ ਜਿਹੜੀ, ਉਹਦੀ ਜਿਹੜੀ ਤਾਲਮੇਲ ਕਮੇਟੀ ਹੈ, ਉਹਨੇ ਆਪਣੀ ਜਿਹੜੀਆਂ ਕੋਸ਼ਿਸ਼ਾਂ ਹੈ ਉਹ ਬੰਦ ਨਹੀਂ ਕੀਤੀਆਂ।
ਜੀ।
ਮੈਨੂੰ ਇਹ ਵੀ ਲੱਗਦਾ ਕਿ ਐਸ ਕੇ ਐਮ ਦੀ ਇੱਕ ਮੀਟਿੰਗ ਪੰਜਾਬ ਵਾਲਿਆਂ ਦੀ ਕੱਲ੍ਹ ਲੁਧਿਆਣੇ 'ਚ ਹੋ ਰਹੀ ਹੈ, ਉਹਦੇ ਵਿੱਚ ਹੋ ਸਕਦਾ ਕਿ ਜਿਹੜਾ ਸਰਵਣ ਸਿੰਘ ਪੰਧੇਰ ਨੇ ਨੁਕਤਾ ਉਠਾਇਆ ਉਹਦਾ ਜਵਾਬ ਦੇਣ।
ਜੀ।
ਜੇ ਇਸ ਤਰ੍ਹਾਂ ਟਸਲ 'ਚ ਪੈਣਗੇ ਤਾਂ ਫਿਰ ਕੱਲ੍ਹ ਨੂੰ ਫਿਰ ਹੋਰ ਨੁਕਤੇ ਖੜੇ ਹੋਣਗੇ। ਜਿਹੜੀ ਐਨਰਜੀ ਤੁਸੀਂ ਸਟੇਟ ਤੋਂ ਮੰਗਾਂ ਮਨਾਉਣ ਦੇ ਲਈ ਲਾਉਣੀ ਹੈ, ਉਹੀ ਐਨਰਜੀ ਤੁਹਾਡੀ ਆਪਸੀ ਲੜਾਈ ਦੇ ਵਿੱਚ, ਆਪਸੀ ਵਿਵਾਦਾਂ ਦੇ ਵਿੱਚ ਲੱਗ ਜਾਣੀ ਹੈ, ਜਿਹਦਾ ਨੁਕਸਾਨ ਕਿਸਾਨੀ ਧਿਰਾਂ ਨੂੰ ਤਾਂ ਹੋਏਗਾ ਹੋਏਗਾ, ਨਾਲ ਜਿਹੜੇ ਅਸਲੀ ਹੈਗੇ ਕਿਸਾਨ ਨੇ ਜਿਨ੍ਹਾਂ ਵਾਸਤੇ ਲੜਾਈ ਲੜੀ ਜਾਂਦੀ ਹੈ, ਉਹਨਾਂ ਦੇ ਮੁੱਦੇ ਵੀ ਜਿਹੜੇ ਪਿੱਛੇ ਚਲੇ ਜਾਣਗੇ।
ਜੀ। ਚਰਨਜੀਤ ਜੀ, ਇਹ ਤਾਂ ਕਿਸਾਨੀ ਦਾ ਤਾਂ ਠੀਕ ਹੈ, ਕਿਸਾਨੀ ਦੀ ਹਮਾਇਤ 'ਚ ਸਾਰੀ ਰਾਜਨੀਤਿਕ ਪਾਰਟੀਆਂ ਵੀ ਖੜੀਆਂ ਨੇ ਤੇ ਅੱਜ ਕਾਂਗਰਸ ਪਾਰਟੀ ਵੱਲੋਂ ਪੰਜਾਬ ਭਰ ਦੇ ਵਿੱਚ ਟਰੈਕਟਰ ਮਾਰਚ ਵੀ ਕੱਢੇ ਗਏ ਨੇ। ਤਾਂ ਅਸੀਂ ਜਾਣਨਾ ਚਾਹਾਂਗੇ ਕਿ ਜਿਹੜੇ ਕਾਂਗਰਸ ਨੇ ਟਰੈਕਟਰ ਮਾਰਚ ਕੱਢੇ ਨੇ, ਇਸ ਨੂੰ ਸਿਆਸੀ ਨਜ਼ਰੀਏ ਨਾਲ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਕਿਸਾਨੀ ਦਾ ਸੰਕਟ ਤਾਂ ਬੜਾ ਪੁਰਾਣਾ ਹੈ, ਉੱਨੀ ਸੌ ਨੱਬੇ ਤੋਂ ਚੱਲਿਆ ਆ ਰਿਹਾ ਹੈ।
ਜੀ।
ਪਰ ਆਪਾਂ ਕਦੇ ਦੇਖਿਆ ਅੱਜ ਤੋਂ ਸਾਲ ਪਹਿਲਾਂ ਕੋਈ ਟਰੈਕਟਰ ਮਾਰਚ ਹੋਇਆ? ਕਿਉਂਕਿ ਉਦੋਂ ਚੋਣਾਂ ਨਹੀਂ ਸੀ।
ਬਿਲਕੁਲ।
ਜਦੋਂ ਵੀ ਚੋਣਾਂ ਹੁੰਦੀਆਂ ਨੇ, ਪੋਲੀਟੀਕਲ ਪਾਰਟੀਆਂ ਦਾ ਤਾਂ ਇੱਕੋ ਹੀ ਏਜੰਡਾ ਹੁੰਦਾ ਕਿ ਅਸੀਂ ਇਹ ਇਲੈਕਸ਼ਨ ਜਿੱਤਣੀ ਹੈ। ਪੰਜਾਬ ਅਗਰੇਰੀਅਨ ਸਟੇਟ ਹੋਣ ਕਰਕੇ ਵੱਡਾ ਵੋਟ ਬੈਂਕ ਹੈ ਜਿਹੜਾ ਕਿਸਾਨੀ ਦਾ। ਇਸ ਕਰਕੇ ਜਦੋਂ ਵੀ ਕਿਸਾਨੀ ਤੇ ਇਦਾਂ ਦੀ ਕੋਈ ਵਿਪਤਾ ਪੈਂਦੀ ਤਾਂ ਵਿਰੋਧੀ ਧਿਰਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਪਣੇ ਆਪ ਨੂੰ ਇਸ ਕਿਸਾਨੀ ਦੇ ਹਮਦਰਦ ਸਾਬਤ ਕਰਨ ਦੇ ਵਿੱਚ ਕਾਮਯਾਬ ਹੋਈਏ।
ਜੀ ਜੀ।
ਸੋ ਅੱਜ ਪੰਜਾਬ ਕਾਂਗਰਸ ਨੇ ਸਾਰੇ ਪੰਜਾਬ ਦੇ ਕੁਝ ਵੱਡੇ ਸ਼ਹਿਰਾਂ ਦੇ ਵਿੱਚ ਟਰੈਕਟਰ ਮਾਰਚ ਕੀਤੇ ਨੇ ਤਾਂ ਕਿ ਉਹ ਦਿਖਾ ਸਕਣ ਕਿ ਉਹ ਕਿਸਾਨਾਂ ਦੇ ਨਾਲ ਇਸ ਵਿਪਤਾ ਦੀ ਘੜੀ ਦੇ ਵਿੱਚ ਖੜੇ ਨੇ।
ਜੀ।
ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਬਚਾਓ ਯਾਤਰਾ ਜਿਹੜੀ ਉਹ ਆਪਣੀ ਮੁਲਤਵੀ ਕਰ ਦਿੱਤੀ ਸੀ ਔਰ ਕਾਂਗਰਸ ਨੇ ਤਾਂ ਇਹ ਵੀ ਕਿਹਾ ਕਿ ਅਸੀਂ ਲੰਗਰ ਵੀ ਲਾਵਾਂਗੇ ਧਰਨਿਆਂ ਦੇ ਵਿੱਚ।
ਜੀ।
ਜਦੋਂ ਤੁਸੀਂ ਜਿਹੜੀਆਂ ਪਾਰਟੀਆਂ ਜਦੋਂ ਰੂਲਿੰਗ 'ਚ ਹੁੰਦੀਆਂ ਉਦੋਂ ਤੁਹਾਡਾ ਹੋਰ ਨਜ਼ਰੀਆ ਹੁੰਦਾ ਹੈ, ਜਦੋਂ ਤੁਸੀਂ ਵਿਰੋਧੀ ਧਿਰਾਂ 'ਚ ਹੁੰਦੇ ਹੋ ਉਦੋਂ ਹੋਰ ਨਜ਼ਰੀਆ ਹੁੰਦਾ ਹੈ।
ਬਿਲਕੁਲ।
ਜਿਹੜਾ ਪੈਂਤੜਾ ਕੱਲ ਜਿੰਨਾ ਟਾਈਮ ਆਮ ਆਦਮੀ ਪਾਰਟੀ ਵਿਰੋਧੀ ਧਿਰ ਸੀ ਉਦੋਂ ਹੋਰ ਸੀ, ਜਦੋਂ ਹਕੂਮਤ 'ਚ ਉਦੋਂ ਹੋਰ।
ਜੀ।
ਇਸ ਤਰ੍ਹਾਂ ਹੀ ਕਾਂਗਰਸ ਦਾ, ਇਸ ਤਰ੍ਹਾਂ ਹੀ ਅਕਾਲੀ ਦਲ ਦਾ ਹੈਗਾ।
ਜੀ।
ਸੋ ਇਹਨਾਂ ਨੇ ਟਰੈਕਟਰ ਮਾਰਚ ਕੀਤਾ ਹੈ, ਇਹ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਕੋਈ ਸੱਚਾ ਹੇਜ ਹੈ ਸਭ ਕਿਸਾਨਾਂ ਨਾਲ, ਇਹ ਸਿਰਫ ਫੋਕੀ ਹਮਦਰਦੀ ਹੈਗੀ ਹੈ। ਪੰਜਾਬ ਦੇ ਵਿੱਚ ਆਏ ਦਿਨ ਕਿਸਾਨ ਖੁਦਕੁਸ਼ੀ ਕਰਦੇ ਨੇ।
ਜੀ ਬਿਲਕੁਲ।
ਕਦੇ ਦੇਖਿਆ ਕਿਸੇ ਕਿਸਾਨ ਦੇ ਘਰ ਜਿਹਦੀ ਖੁਦਕੁਸ਼ੀ ਹੋਈ ਉਹਦੇ ਪਰਿਵਾਰ ਨਾਲ ਹਮਦਰਦੀ ਕਰਨ ਨੂੰ ਸੱਥਰ ਤੇ ਕੋਈ ਨੇਤਾ ਗਿਆ ਹੋਵੇ? ਆਮ ਦਿਨਾਂ 'ਚ ਉਹ ਨਹੀਂ ਜਾਂਦੇ। ਹੁਣ ਜੋ ਸ਼ੁਭਕਰਨ ਕਰਨ ਦੀ ਮੌਤ ਹੋਈ ਹੈ ਤਾਂ ਬੱਲੋ ਪਿੰਡ ਦੇ ਵਿੱਚ ਹਰ ਛੋਟਾ ਵੱਡਾ ਨੇਤਾ ਜਿਹੜਾ ਉਹ ਸੱਥਰ ਤੇ ਹਮਦਰਦੀ ਕਰਨ ਵਾਸਤੇ ਪਹੁੰਚ ਰਿਹਾ ਹੈ।
ਜੀ। ਜੀ।
ਪਹੁੰਚ ਵੀ ਉਹ ਖਾਲੀ ਹੱਥ ਰਿਹਾ ਹੈ, ਸਿਰਫ ਫੋਕਾ ਹੇਜ਼ ਕੀਤਾ ਜਾ ਰਿਹਾ ਹੈ। ਸਾਡੇ ਵੱਡੇ ਵੱਡੇ ਨੇਤਾ ਉੱਥੇ ਜਾ ਕੇ ਆਏ ਨੇ, ਕਿਸੇ ਨੇ ਜੇਬ ਚੋਂ ਪੰਜ ਪੈਸੇ ਕੱਢ ਕੇ ਨਹੀਂ ਦਿੱਤੇ।
ਜੀ।
ਜਦੋਂ ਕਿਸੇ ਕਿਸਾਨ ਦੀ ਖੁਦਕੁਸ਼ੀ ਹੁੰਦੀ ਹੈ ਉਦੋਂ ਨਹੀਂ ਪਹੁੰਚਦੇ। ਜਦੋਂ ਕਿਸੇ ਕਿਸਾਨ ਦਾ ਜਿਹੜਾ ਕਰਜ਼ਾ ਕਰਜ਼ੇ ਦੇ ਵਿੱਚ ਕੁਰਕੀ ਹੁੰਦੀ ਹੈ ਉਦੋਂ ਕੋਈ ਹਾਅ ਦਾ ਨਾਅਰਾ ਨਹੀਂ ਮਾਰਦੇ।
ਜੀ।
ਜਿਹਦਾ ਮਤਲਬ ਕਿ ਜਦੋਂ ਚੋਣਾਂ ਹੁੰਦੀਆਂ ਨੇ ਉਦੋਂ ਤੁਸੀਂ ਤਾਂ ਉਹਨਾਂ ਨੂੰ ਦਿਖਾਉਣਾ ਹੈ ਕਿ ਅਸੀਂ ਤੁਹਾਡੇ ਬਹੁਤ ਹਿਤੈਸ਼ੀ ਹਾਂ। ਇਸ ਕਰਕੇ ਅੱਜ ਕੋਈ ਟਰੈਕਟਰਾਂ ਤੇ ਚੜ੍ਹਿਆ ਫਿਰਦਾ ਹੈ, ਕੋਈ ਉਹਨਾਂ ਲਈ ਲੰਗਰ ਲਾਉਣ ਦੀ ਗੱਲ ਕਰਦਾ ਹੈ, ਕੋਈ ਉਹਨਾਂ ਨੂੰ ਲੀਗਲ ਏਡ ਦੇਣ ਦੀ ਗੱਲ ਕਰਦਾ ਹੈ। ਹਾਲਾਂਕਿ ਹਕੂਮਤ ਨੇ ਵੀ ਕੀਤਾ ਹੈ, ਹਕੂਮਤ ਨੇ ਇੱਕ ਕਰੋੜ ਰੁਪਈਆ ਜਿਹੜਾ ਅਨਾਉਂਸ ਕੀਤਾ ਉਸ ਪਰਿਵਾਰ ਨੂੰ।
ਜੀ।
ਤੇ ਉਹ ਗੱਲ ਚਲੋ ਠੀਕ ਹੈ, ਵੱਖਰੀ ਹੈ ਕਿ ਸ਼ੁਭਕਰਨ ਦੀ ਹੈ ਜਿਹੜੀ ਡੈੱਡ ਬੋਡੀ ਉੱਥੇ ਪਈ ਹੈ, ਉਹਦਾ ਸੰਸਕਾਰ ਨਹੀਂ ਹੋਇਆ ਤੇ ਕਿਸਾਨਾਂ ਨੇ ਉੱਥੇ ਰਾਮਪੁਰਾ ਫੂਲ ਦੇ ਵਿੱਚ ਧਰਨਾ ਵੀ ਲਾਇਆ ਹੋਇਆ ਇਸ ਇਸ਼ੂ ਤੇ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਹ ਜਿਹੜਾ ਟੋਟਲੀ ਪੋਲੀਟੀਕਲ ਪਾਰਟੀਆਂ ਦਾ ਜਿਹੜੇ ਪ੍ਰੋਗਰਾਮ ਹੁੰਦੇ ਨੇ, ਇਹ ਸਿਰਫ ਆਪਦੀ ਸੱਤਾ ਹਾਸਲ ਕਰਨ ਦੇ ਲਈ ਹੁੰਦੇ ਨੇ।
ਜੀ
ਇਹਨਾਂ ਦਾ ਕੋਈ ਆਪਾਂ ਕਹੀਏ ਕਿ ਬਹੁਤ ਨਿੱਜੀ ਗਰਜ਼ ਹੈਗੀ ਹੈ ਜਾਂ ਕਿਸੇ ਨਾਲ ਹਮਦਰਦੀ ਹੈ, ਉਹ ਬਿਲਕੁਲ ਨਹੀਂ ਹੁੰਦੇ।
ਜੀ
ਇੱਕ ਫੋਕਾ, ਇੱਕ ਦਿਖਾਵਾ ਹੁੰਦਾ ਹੈ, ਇਹ ਸਿਰਫ ਇੱਕ ਮੁਖੌਟਾ ਪਾਇਆ ਹੁੰਦਾ, ਕਦੇ ਕਿਸਾਨੀ ਦਾ ਪਾ ਲਿਆ ਜਾਂਦਾ, ਕੱਲ ਨੂੰ ਹੋਰ ਕਿਸੇ ਧੜੇ ਤੇ ਕੋਈ ਵਿਪਤਾ ਪਏਗੀ ਤਾਂ ਉਹਦਾ ਪਾ ਲਿਆ ਜਾਏਗਾ।
ਜੀ
ਜੇ ਸੱਚੇ ਹਮਦਰਦਾਂ ਨੂੰ ਤਾਂ ਪਰਿਵਾਰ ਦੀ ਪਹਿਲਾਂ ਕਹਿਣ ਕਿ ਤੁਹਾਡਾ ਸਿਰ ਤੇ ਕਰਜ਼ਾ ਕਿੰਨਾ ਹੈ।
ਜੀ ਬਿਲਕੁਲ।
ਮਿਸਾਲ ਦੇ ਤੌਰ ਤੇ ਉਹ ਕਹਿੰਦੇ ਕਿ ਸਾਡੇ ਪਰਿਵਾਰ ਦੇ ਸਿਰ ਤੇ ਵੀਹ ਲੱਖ ਕਰਜ਼ਾ ਹੈ, ਤਾਂ ਕਾਂਗਰਸ ਪਾਰਟੀ ਚਲੋ ਠੀਕ ਹੈ, ਤੁਸੀਂ ਨਿੱਜੀ ਹੈਸੀਅਤ 'ਚ ਨਹੀਂ ਦੇਣਾ, ਤੁਸੀਂ ਕਹੋਗੇ ਕਾਂਗਰਸ ਪਾਰਟੀ ਵੱਲੋਂ ਜਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੁਹਾਡਾ ਵੀਹ ਲੱਖ ਰੁਪਏ ਦਾ ਅਸੀਂ ਮਦਦ ਕਰਦੇ ਆ, ਫਿਰ ਤਾਂ ਗੱਲ ਸਮਝ ਪੈਂਦੀ ਹੈ।
ਜੀ,
ਪਰ ਸਾਰੇ ਜਿੰਨੇ ਵੀ ਉੱਥੇ ਮੇਰੀ ਉਸ ਪਿੰਡ ਦੇ ਵਿੱਚ ਗੱਲ ਵੀ ਹੋਈ ਹੈ ਕਈ ਲੋਕਾਂ ਨਾਲ, ਉਹ ਕਹਿੰਦੇ ਸਾਰੇ ਆਉਂਦੇ ਨੇ ਫੋਕੀ ਹਮਦਰਦੀ ਕਰਕੇ ਇੱਥੋਂ ਚਲੇ ਜਾਂਦੇ ਨੇ, ਇਸ ਕਰਕੇ ਇਹਨਾਂ ਦਾ ਇੱਥੋਂ ਤੱਕ ਸੀਮਤ ਹੁੰਦਾ ਹੈ।
ਜੀ। ਚਰਨਜੀਤ ਜੀ, ਪਰ ਨਾਲ ਹੀ ਇੱਕ ਨਜ਼ਰੀਆ ਹੋਰ ਦੇਖਣ ਨੂੰ ਮਿਲਦਾ ਹੈ ਵੀ ਕਿ ਰਾਜਨੀਤਿਕ ਪਾਰਟੀਆਂ ਦੇ ਆਗੂ ਬਾਹਰੋਂ ਤਾਂ ਹਮਾਇਤ ਕਰ ਰਹੇ ਨੇ, ਵੱਡੇ ਵੱਡੇ ਐਲਾਨ ਵੀ ਕਰ ਰਹੇ ਨੇ, ਅੱਜ ਕਾਂਗਰਸ ਨੇ ਜਿਵੇਂ ਟਰੈਕਟਰ ਮਾਰਚ ਵੀ ਕੀਤਾ, ਪਰ ਜਦੋਂ ਪੰਜਾਬ ਤੇ ਹਰਿਆਣਾ ਦੀ ਹੱਦਾਂ ਤੇ ਹਰਿਆਣਾ ਸਰਕਾਰ ਵੱਲੋਂ, ਹਰਿਆਣਾ ਪੁਲਿਸ ਵੱਲੋਂ ਲਗਾਤਾਰ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਸੀਗੇ, ਹੋਰ ਕਈ ਤਰ੍ਹਾਂ ਦੀ ਰੋਕਾਂ ਜਿਹੜੀਆਂ ਖੜੀਆਂ ਕੀਤੀਆਂ ਜਾ ਰਹੀਆਂ ਸੀ, ਉਦੋਂ ਇਹੋ ਜਿਹਾ ਕੋਈ ਆਗੂ ਉੱਥੇ ਜ਼ਰੂਰ ਦਿਖਾਈ ਨਹੀਂ ਦਿੱਤਾ। ਉਸ ਨੂੰ ਕਿਵੇਂ ਦੇਖੋਗੇ?
ਦੇਖੋ, ਤਾਂ ਜਿਵੇਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਆ ਕਿ ਸਿਰਫ ਜੰਗ ਹੈ ਜਿਹੜੀ ਪੋਲੀਟੀਕਲ ਸਿਆਸਤ ਹੈ, ਉਹ ਹੁਣ ਟਵਿੱਟਰ ਤੱਕ ਸੀਮਤ ਹੋ ਗਈ ਹੈ, ਸੋਸ਼ਲ ਮੀਡੀਆ ਤੱਕ ਸੀਮਤ ਹੋ ਗਈ ਹੈ। ਅੱਗੇ ਉਹਨੂੰ ਲੱਗਦਾ ਕਿ ਅਸੀਂ ਚੰਡੀਗੜ੍ਹ 'ਚ ਬਹਿ ਕੇ ਇੱਕ ਪ੍ਰੈਸ ਕਾਨਫਰੰਸ ਕਰਤੀ, ਸਾਡੀ ਡਿਊਟੀ ਖਤਮ ਹੋ ਗਈ, ਜਾਂ ਵੱਧ ਤੋਂ ਵੱਧ ਤੁਸੀਂ ਪ੍ਰੈਸ ਰਿਲੀਜ਼ ਦੇ ਦਿੰਦੇ ਹੋ, ਸਾਡੀ ਡਿਊਟੀ ਖਤਮ ਹੋ ਗਈ। ਪ੍ਰੈਕਟੀਕਲ ਸ਼ੇਪ ਕਿਤੇ ਨਹੀਂ ਦਿੱਤੀ ਜਾਂਦੀ।
ਜੀ
ਆਪਾਂ ਪਹਿਲਾਂ ਕਿਹਾ ਸੀ ਕਿ ਜਿੰਨੇ ਪੰਜਾਬ ਦੇ ਵੱਡੇ ਆਗੂ ਹੈ, ਜੇ ਉਹਨਾਂ ਨੂੰ ਲੱਗਦਾ ਕਿ ਕਿਸਾਨ ਹੈ ਸਾਨੂੰ ਉੱਥੇ ਬੋਲਣ ਨਹੀਂ ਦੇਣਗੇ ਆਪਦੀ ਸਟੇਜ ਤੋਂ, ਤੇ ਜੰਤਰ ਮੰਤਰ 'ਚ ਜਾ ਕੇ ਧਰਨਾ ਲਾ ਦੇਣ।
ਜੀ।
ਜਦੋਂ ਇਹਨਾਂ ਦੇ ਪੋਲੀਟੀਕਲ ਮਫਾਦ ਹੁੰਦੇ ਨੇ ਉਦੋਂ ਦਿਖਾਵਾ ਕਰਨਾ ਹੁੰਦਾ, ਉਹ ਤਾਂ ਲਾਉਂਦੇ ਨੇ ਇਹ। ਪਰ ਹੁਣ ਜਦੋਂ ਕਿਸਾਨਾਂ ਦੀ ਵਾਰੀ ਸੱਚੀ ਹਮਦਰਦ ਹੈ, ਤੁਸੀਂ ਨਹੀਂ ਉੱਥੇ ਨਾ ਕੋਈ ਵੀ ਕਿਸਾਨ ਕਹਿ ਦੇਣ ਕਿ ਅਸੀਂ ਤੁਹਾਡੇ ਵਾਸਤੇ ਭੁੱਖ ਹੜਤਾਲ ਰੱਖ ਰਹੇ ਹਾਂ ਚੰਡੀਗੜ੍ਹ ਦੇ ਵਿੱਚ, ਜਿੰਨੇ ਵੀ ਕਾਂਗਰਸੀ ਮੇਨ ਨੇ, ਅਕਾਲੀ ਦਲ ਵਾਲੇ ਨੇ, ਭਾਜਪਾ ਵਾਲੇ, ਜਿੰਨੇ ਜਿੰਨੇ ਵੀ ਕਹਿੰਦੇ ਨੇ ਕਿ ਅਸੀਂ ਹਮਦਰਦ ਹਾਂ ਕਿਸਾਨਾਂ ਦੀ, ਉਹ ਵੱਡੇ ਆਗੂ ਨਿੱਤਰ ਕੇ ਆਉਣ ਚੰਡੀਗੜ੍ਹ ਦੇ ਵਿੱਚ ਆ ਕੇ ਉਹ ਭੁੱਖ ਹੜਤਾਲ ਕਰਨ ਕਿਸਾਨਾਂ ਦੇ, ਫੇਰ ਤਾਂ ਸਮਝ ਪੈਂਦੀ ਹੈ।
ਜੀ ਜੀ, ਬਿਲਕੁਲ
ਜੇ ਸਿਰਫ ਤੁਸੀਂ ਸੰਕੇਤਕ ਤੌਰ ਤੇ ਕੁਝ ਚੀਜ਼ਾਂ ਕਰਨੀਆਂ, ਫੇਰ ਆਪਾਂ ਨੂੰ ਸਾਰਿਆਂ ਨੂੰ ਪਤਾ, ਲੋਕ ਵੀ ਇਹ ਤੋਂ ਜਾਣੀ ਜਾਣਦੇ।
ਜੀ। ਤੇ ਚਰਨਜੀਤ ਜੀ, ਅੱਜ ਪੰਜਾਬ ਸਰਕਾਰ ਨੇ ਪੰਜਾਬ ਦੀ ਜਿਹੜੀ ਪੰਚਾਇਤਾਂ ਹੈ ਉਹਨਾਂ ਨੂੰ ਭੰਗ ਕਰ ਦਿੱਤਾ ਹੈ ਤੇ ਲੋਕ ਸਭਾ ਚੋਣਾਂ ਤੋਂ ਕੁਝ ਦਿਨ ਪਹਿਲਾਂ ਕਹਿ ਲਈਏ ਪੰਚਾਇਤਾਂ ਭੰਗ ਕੀਤੀਆਂ ਗਈਆਂ, ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਤਕਰੀਬਨ ਸਾਢੇ ਸੱਤ ਮਹੀਨੇ ਪਹਿਲਾਂ ਆਤਿਸ਼ ਪੰਜਾਬ ਸਰਕਾਰ ਨੇ ਪੰਚਾਇਤਾਂ ਭੰਗ ਕੀਤੀਆਂ ਦਸ ਅਗਸਤ ਵਾਲੇ ਦਿਨ, ਦਸ ਅਗਸਤ ਨੂੰ ਭੰਗ ਕੀਤੀਆਂ ਸੀ ਤੇ ਉਦੋਂ ਰੌਲਾ ਪੈ ਗਿਆ ਸੀ।
ਜੀ
ਰੌਲਾ ਪੈਣ ਦਾ ਉਹਦੇ ਕੋਈ ਕਾਰਨ ਸੀ ਕਿ ਪੰਚਾਇਤਾਂ ਦਾ ਜਿਹੜਾ ਕਾਰਜਕਾਲ ਹੈ ਉਹ ਪੰਜ ਸਾਲ ਦਾ ਹੁੰਦਾ ਹੈ।
ਤੇ ਤੁਸੀਂ ਪੰਜ ਸਾਲ ਤੋਂ ਪਹਿਲਾਂ ਹੀ ਜਿਹੜੀਆਂ ਪੰਚਾਇਤਾਂ ਨੂੰ ਐਡਵਾਂਸ ਦੇ ਵਿੱਚ ਭੰਗ ਕਰ ਦਿੱਤਾ, ਉਹਨਾਂ ਨੂੰ ਆਪਣਾ ਫੁੱਲ ਜਿਹੜਾ ਕਾਰਜਕਾਲ ਭੋਗਣ ਦਾ ਜਿਹੜਾ ਮੌਕਾ ਨਹੀਂ ਦਿੱਤਾ।
ਜੀ।
ਕੁਝ ਗ੍ਰਾਮ ਪੰਚਾਇਤਾਂ ਜਿਹੜੀਆਂ ਉਹ ਹਾਈ ਕੋਰਟ ਚਲੀਆਂ ਗਈਆਂ ਸੀ। ਹਾਈ ਕੋਰਟ ਦੇ ਫੈਸਲੇ ਤੋਂ ਪਹਿਲਾਂ ਹੀ ਜਿਹੜਾ ਉਹ ਫੈਸਲਾ ਇਹਨੇ ਸਰਕਾਰ ਨੇ ਯੂ ਟਰਨ ਹੈ ਜਿਹੜਾ ਲੈ ਲਿਆ ਸੀ ਤੇ ਦੋ ਅਧਿਕਾਰੀ ਉਦੋਂ ਜਿਹੜਾ ਸੈਕਟਰੀ ਸੀ ਤੇ ਡਾਇਰੈਕਟਰ ਸੀ, ਉਹਨਾਂ ਨੂੰ ਸਰਕਾਰ ਨੇ ਮੁਅੱਤਲ ਵੀ ਕਰ ਦਿੱਤਾ ਸੀ।
ਜੀ।
ਤੇ ਉਦੋਂ ਇਹ ਮਹਿਸੂਸ ਕੀਤਾ ਗਿਆ ਸੀ ਕਿ ਅਫਸਰਾਂ ਦੀ ਇਹਦੇ ਵਿੱਚ ਨਲਾਇਕੀ ਰਹੀ ਹੈ, ਕਿਤੇ ਨਾ ਕਿਤੇ ਗਲਤੀ ਕਿਤੇ ਵੀ ਰਹੀ ਹੋਵੇ, ਚਾਹੇ ਪੋਲੀਟੀਕਲ ਰਹੀ ਹੋਵੇ, ਚਾਹੇ ਬਿਊਰੋਕਰੇਟਿਕ ਲੈਵਲ ਤੇ ਰਹੀ ਹੋਵੇ।
ਜੀ।
ਹੁਣ ਉਸ ਤੋਂ ਸਬਕ ਲੈਂਦੇ ਆ ਇਸ ਵਾਰ ਇਹਨਾਂ ਨੇ ਪੱਕੇ ਪੈਰੀ ਪੂਰਾ ਪਹਿਲਾਂ ਐਡਵੋਕੇਟ ਜਨਰਲ ਨੂੰ ਫਾਈਲ ਭੇਜੀ ਗਈ। ਐਡਵੋਕੇਟ ਜਨਰਲ ਦੀ ਸਹਿਮਤੀ ਤੋਂ ਬਾਅਦ ਹੁਣ ਕਿਉਂਕਿ ਪੰਦਰਾਂ ਫਰਵਰੀ ਨੂੰ ਮੋਸਟਲੀ ਪੰਚਾਇਤਾਂ ਦੀ ਜਿਹੜੀ ਮਿਆਦ ਹੈ ਉਹ ਪੂਰੀ ਹੋ ਗਈ ਸੀ, ਪਰ ਫਿਰ ਵੀ ਕਿਉਂਕਿ ਇਹ ਗਿਣਿਆ ਜਾਂਦਾ ਕਿ ਜਦੋਂ ਕੋਈ ਵੀ ਪੰਚਾਇਤ ਚੁਣੀ ਜਾਂਦੀ ਹੈ, ਜਦੋਂ ਉਹ ਪਹਿਲੀ ਮੀਟਿੰਗ ਕਰਦੀ ਹੈ, ਤਾਂ ਪਹਿਲੀ ਮੀਟਿੰਗ ਤੋਂ ਲੈ ਕੇ ਪੰਜ ਸਾਲ ਦਾ ਕਾਰਜਕਾਲ ਹੈ ਜਿਹੜਾ ਉਹ ਕੰਸੀਡਰ ਕੀਤਾ ਜਾਣਾ ਹੈਗਾ।
ਜੀ। ਜੀ। ਜੀ।
ਪਰ ਪੰਜਾਬ ਦੇ ਵਿੱਚ ਤੇਰਾਂ ਹਜ਼ਾਰ ਤੋਂ ਉੱਪਰ ਪੰਚਾਇਤਾਂ ਨੇ, ਤਾਂ ਸਾਰਿਆਂ ਦੀ ਕਿਸੇ ਨੇ ਪਹਿਲੀ ਮੀਟਿੰਗ ਕਦੋਂ ਕੀਤੀ ਹੁੰਦੀ ਹੈ, ਕਿਸੇ ਨੇ ਕਦੋਂ, ਇਸ ਕਰਕੇ ਕਾਰਜਕਾਲ ਇੱਕ ਦਿਨ ਤਾਂ ਸਮਾਪਤ ਨਹੀਂ ਹੁੰਦਾ। ਇਸ ਕਰਕੇ ਜਿਨ੍ਹਾਂ ਨੇ ਇਹਨਾਂ ਨੇ ਇਹ ਕਹਿ ਦਿੱਤਾ ਕਿ ਜਿਨ੍ਹਾਂ ਦਾ ਕਾਰਜਕਾਲ ਚਾਹੇ ਪੰਦਰਾਂ ਫਰਵਰੀ ਨੂੰ ਕੋਈ ਦੋ ਚਾਰ ਦਿਨ ਪਿੱਛੇ ਹੋ, ਗੈਪ ਤਾਂਹੀਓ ਪਾਇਆ ਗਿਆ ਪਿਛਲੇ ਚੌਦਾਂ ਪੰਦਰਾਂ ਦਿਨਾਂ ਦਾ।
ਜੀ।
ਅੱਜ ਹੀ ਇਹ ਪੱਤਰ ਹੈ ਜਿਹੜਾ ਰੂਰਲ ਡਿਵੈਲਪਮੈਂਟ ਡਿਪਾਰਟਮੈਂਟ ਨੇ ਜਾਰੀ ਕੀਤਾ ਹੈਗਾ। ਤੇ ਹੁਣ ਪੰਚਾਇਤਾਂ ਜਿਹੜੀਆਂ ਪੰਜਾਬ ਦੀਆਂ ਸਾਰੀਆਂ ਭੰਗ ਹੋ ਗਈਆਂ ਨੇ, ਕਿਉਂਕਿ ਪਹਿਲਾਂ ਵੀ ਦੋ ਹਜ਼ਾਰ ਤੇਰਾਂ ਚ ਚੋਣਾਂ ਹੋਈਆਂ ਸੀ, ਫਿਰ ਅਠਾਰਾਂ ਚ ਹੋਈਆਂ ਸੀ।
ਜੀ।
ਪਹਿਲਾਂ ਤਾਂ ਇਹ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਆਮ ਆਦਮੀ ਪਾਰਟੀ ਦੀ ਸਰਕਾਰ ਚੋਣਾਂ ਜਿਹੜੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਕਰਾਏਗੀ, ਪਰ ਹੁਣ ਇੱਕ ਗੱਲ ਤਾਂ ਤੈਅ ਹੋ ਗਈ ਹੈ ਕਿ ਜਿਹੜੀਆਂ ਚੋਣਾਂ ਨੇ, ਚਾਹੇ ਉਹ ਸ਼ਹਿਰਾਂ ਦੀਆਂ ਵੀ ਪਈਆਂ ਨੇ, ਡਿਊ ਪਈਆਂ ਨੇ, ਉਹ ਹੁਣ ਲੋਕ ਸਭਾ ਤੋਂ ਬਾਅਦ ਹੀ ਸੰਭਵ ਹੋਣਗੀਆਂ।
ਜੀ।
ਸੋ ਜਿਹੜੇ ਵੀ ਕਾਂਗਰਸ ਦੇ ਸਰਪੰਚ ਸੀ ਜਾਂ ਦੂਸਰੀਆਂ ਧਿਰਾਂ ਦੇ ਸਰਪੰਚ ਸੀ, ਉਹਨਾਂ ਜਿਹੜਾ ਮਿਆਦ ਹੈ ਜਾਂ ਉਹ ਇੱਕ ਤਰੀਕੇ ਨਾਲ ਉਹਨਾਂ ਦਾ ਜਿਹੜਾ ਰਾਜ ਹੈ ਉਹ ਖਤਮ ਹੋ ਗਿਆ। ਤੇ ਹੁਣ ਇਹਨਾਂ ਪੰਜ ਸਰਪੰਚਾਂ ਦੀ ਥਾਂ ਤੇ ਜਿਹੜੇ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਹੈ ਜਿਹੜਾ, ਉਹ ਪ੍ਰਬੰਧਕ ਨਿਯੁਕਤ ਕਰੇਗਾ। ਸਰਕਾਰੀ ਅਧਿਕਾਰੀਆਂ ਨੂੰ, ਸਰਕਾਰੀ ਮੁਲਾਜ਼ਮਾਂ ਨੂੰ ਪ੍ਰਬੰਧਕ ਲਾਇਆ ਜਾਏਗਾ। ਜਿਹੜੀ ਉਹ ਸਮੁੱਚਾ ਰਿਕਾਰਡ ਹੈ ਜਿਹੜਾ ਉਹ ਪੰਚਾਇਤਾਂ ਤੋਂ ਹਾਸਲ ਕਰਨਗੇ, ਉਹਨਾਂ ਟਾਈਮ ਉਹ ਸਰਕਾਰ ਦੇ ਕਸਟੋਡੀਅਨ ਹੈ ਜਿਹੜੇ ਬਣੇ ਰਹਿਣਗੇ।
ਜੀ। ਇਹ ਸਨ ਮੇਰੇ ਸਾਥੀ ਪੱਤਰਕਾਰ ਸ਼੍ਰੀ ਚਰਨਜੀਤ ਜੀ, ਜਿਨ੍ਹਾਂ ਨੇ ਆਪਣੇ ਵਡਮੁੱਲੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੱਲ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।